ਹੋ ਤੇਰੀ ਮੇਰੀ ਮੇਰੀ ਤੇਰੀ ਕਦੇ ਨਾ ਬਣੀ, ਤੇਰੀ ਮੇਰੀ ਮੇਰੀ ਤੇਰੀ ਕਦੇ ਨਾ ਬਣੀ, ਕਦੇ ਨਾ ਬਣੀ ਵੇ ਸਦਾ ਰਹਿੰਦੀ ਸੀ ਤਣੀ, ਕਦੇ ਨਾ ਬਣੀ ਵੇ ਸਦਾ ਰਹਿੰਦੀ ਸੀ ਤਣੀ। ਹੋ ਪਰ ਜਦੋਂ ਦਾ ਉਡਾਰ ਸਾਡਾ ਸ਼ੋਰ ਹੋ ਗਿਆ, ਤੇਰਾ ਵੇ ਰਵੱਈਆ ਢੋਲਾ ਹੋਰ ਹੋ ਗਿਆ, ਤੇਰਾ ਵੇ ਰਵੱਈਆ ਢੋਲਾ ਹੋਰ ਹੋ ਗਿਆ, ਸੱਚੀਂ ਤੇਰਾ ਵੇ ਰਵੱਈਆ ਢੋਲਾ ਹੋਰ ਹੋ ਗਿਆ ਵੇ।
ਉਮਰਾਂ ਦੇ ਨਾਲ ਸਾਡੀ ਸੋਚ ਬਦਲੀ, ਨੀ ਉਮਰਾਂ ਦੇ ਨਾਲ ਸਾਡੀ ਸੋਚ ਬਦਲੀ, ਸੋਚ ਬਦਲੀ ਨੀ ਨੋਕ ਝੋਕ ਬਦਲੀ, ਸੋਚ ਬਦਲੀ ਨੀ ਨੋਕ ਝੋਕ ਬਦਲੀ। ਸੋਭਦੀ ਹੈ ਗੱਲ ਉਦੋਂ ਇਤਫਾਕ ਦੀ, ਪੁੱਤ ਲੱਗੇ ਪਾਉਣ ਜੁੱਤੀ ਜਦੋਂ ਬਾਪ ਦੀ, ਨੀ ਪੁੱਤ ਪਾਉਣ ਲੱਗੇ ਜੁੱਤੀ ਜਦੋਂ ਬਾਪ ਦੀ, ਪੁੱਤ ਲੱਗੇ ਪਾਉਣ ਜਦੋਂ ਜੁੱਤੀ ਬਾਪ ਦੀ।
ਕੌੜੀ ਤੇਰੀ ਝਾਕਣੀ ਡਰਾਉਣੋਂ ਹਟ ਗਈ ਵੇ, ਕੌੜੀ ਤੇਰੀ ਝਾਕਣੀ ਡਰਾਉਣੋਂ ਹਟ ਗਈ, ਹੁਣ ਤੈਨੂੰ ਤਲਖੀ ਵੀ ਆਉਣੋਂ ਹਟ ਗਈ, ਹੁਣ ਤੈਨੂੰ ਤਲਖੀ ਵੀ ਆਉਣੋਂ ਹਟ ਗਈ। ਗੁੱਸੇ ਤੇਰੇ ਦਾ ਤੂਫਾਨ ਕਮਜ਼ੋਰ ਹੋ ਗਿਆ, ਤੇਰਾ ਵੇ ਰਵੱਈਆ ਢੋਲਾ, ਸੱਚੀਂ ਤੇਰਾ ਵੇ ਰਵੱਈਆ ਢੋਲਾ ਹੋਰ ਹੋ ਗਿਆ, ਹੁਣ ਤੇਰਾ ਵੇ ਰਵੱਈਆ ਢੋਲਾ ਹੋਰ ਹੋ ਗਿਆ ਵੇ।
ਹੈ ਕੰਧ ਤੇ ਲਿਖੇ ਨੂੰ ਕਹਿੰਦੇ ਪੜ੍ਹ ਛੱਡੀਏ, ਕੰਧ ਤੇ ਲਿਖੇ ਨੂੰ ਕਹਿੰਦੇ ਪੜ੍ਹ ਛੱਡੀਏ, ਨਾ ਘਰ 'ਚ ਲੜਾਈ ਵਾਲੀ ਜੜ ਛੱਡੀਏ, ਨਾ ਘਰ 'ਚ ਲੜਾਈ ਵਾਲੀ ਜੜ ਛੱਡੀਏ। ਡੱਕ ਦਈਏ ਐਬ ਮੋਹਰ ਲਾ ਕੇ ਲਾਖ ਦੀ, ਨੀ ਪੁੱਤ ਪਾਉਣ ਲੱਗੇ ਜੁੱਤੀ ਜਦੋਂ ਬਾਪ ਦੀ, ਪੁੱਤ ਲੱਗੇ ਪਾਉਣ ਜੁੱਤੀ ਜਦੋਂ ਬਾਪ ਦੀ, ਪੁੱਤ ਲੱਗੇ ਪਾਉਣ ਜੁੱਤੀ ਜਦੋਂ ਬਾਪ ਦੀ।
ਓ ਲੱਖ ਵਾਰ ਸਜਦਾ ਵੇ ਤੇਰੀ ਸੋਚ ਨੂੰ, ਲੱਖ ਵਾਰ ਸਜਦਾ ਵੇ ਤੇਰੀ ਸੋਚ ਨੂੰ, ਸੋਚ ਲਈ ਬਦਲ ਨਾ ਹਸਾਏ ਲੋਕ ਤੂੰ, ਸੋਚ ਲਈ ਬਦਲ ਨਾ ਹਸਾਏ ਲੋਕ ਤੂੰ। ਹੈ ਗੁੰਮ ਘਰ ਚੋਂ ਲੜਾਈ ਵਾਲਾ ਸ਼ੋਰ ਹੋ ਗਿਆ, ਘਰ ਚੋਂ ਲੜਾਈ ਵਾਲਾ ਸ਼ੋਰ ਹੋ ਗਿਆ। ਸੱਚੀਂ ਤੇਰਾ ਵੇ ਰਵੱਈਆ ਢੋਲਾ ਹੋਰ ਹੋ ਗਿਆ, ਤੇਰਾ ਵੇ ਰਵੱਈਆ ਢੋਲਾ ਹੋਰ ਹੋ ਗਿਆ, ਸੱਚੀਂ ਤੇਰਾ ਵੇ ਰਵੱਈਆ ਢੋਲਾ ਹੋਰ ਹੋ ਗਿਆ ਵੇ।
ਹੋ ਕੁਲਵਿੰਦਰਾ ਲੜਾਈ ਉੱਥੇ ਮੁੱਕ ਜਾਂਦੀ ਏ, ਕਾਮੇ ਕਿਆ ਲੜਾਈ ਉੱਥੇ ਮੁੱਕ ਜਾਂਦੀ ਏ, ਕੁਲਵਿੰਦਰਾ ਲੜਾਈ ਉੱਥੇ ਮੁੱਕ ਜਾਂਦੀ ਏ, ਆਕੜਾਂ ਦੀ ਧੌਣ ਜਿੱਥੇ ਝੁੱਕ ਜਾਂਦੀ ਏ, ਆਕੜਾਂ ਦੀ ਧੌਣ ਜਿੱਥੇ ਝੁੱਕ ਜਾਂਦੀ ਏ। ਹੋ ਬਣ ਕੇ ਮਿਸਾਲ ਰਹੀ ਏ ਗੱਲ ਸਿੱਧੀ ਸਾਫ਼ ਜੀ, ਨੀ ਪੁੱਤ ਲੱਗੇ ਪਾਉਣ ਜੁੱਤੀ ਜਦੋਂ ਬਾਪ ਦੀ, ਪੁੱਤ ਪਾਉਣ ਲੱਗੇ ਜੁੱਤੀ ਜਦੋਂ ਬਾਪ ਦੀ, ਪੁੱਤ ਲੱਗੇ ਪਾਉਣ ਜੁੱਤੀ ਜਦੋਂ ਬਾਪ ਦੀ।
ਤੇਰਾ ਵੇ ਰਵੱਈਆ ਢੋਲਾ ਹੋਰ ਹੋ ਗਿਆ ਵੇ।